ਖਸ਼ਿਆਰਪੁਰ ਤਹਿਸੀਲ ਕੰਪਲੈਕਸ ਵਿੱਚ ਅੱਜ ਖਸ਼ਿਆਰਪੁਰ ਤੋਂ ਐਮਸੀਓ ਤੇ ਆਮ ਆਦਮੀ ਪਾਰਟੀ ਦੇ ਗਾਂਵ ਸੇਵਾ ਮਿਸ਼ਨ ਦੇ ਚੇਅਰਮੈਨ ਜਸਪਾਲ ਸਿੰਘ ਚੀਚੀ ਵੱਲੋਂ ਅੱਜ ਤਹਿਸੀਲ ਕੰਪਲੈਕਸ ਵਿੱਚ ਲੱਡੂ ਵੰਡ ਕੇ ਮੁੱਖ ਮੰਤਰੀ ਵੱਲੋਂ ਕੱਲ ਜੋ ਪ੍ਰਾਪਰਟੀ ਤੇ ਉੱਤੇ ਐਨਓਸੀ ਲਈ ਐਲਾਨ ਕੀਤਾ ਗਿਆ ਸੀ ਉਸ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ। ਅੱਜ ਤਹਿਸੀਲ ਚ ਆਨ ਦਾ ਕਾਰਨ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਇਤਿਹਾਸਿਕ ਫੈਸਲਾ ਲਿਆ ਗਿਆ ਕਿ 2012 ਤੋਂ ਬਾਅਦ ਜਿਹੜਾ ਕਿ ਗਰੀਬਾਂ ਨੂੰ ਮਜ਼ਦੂਰਾਂ ਨੂੰ ਇੱਕ ਕਾਮਿਆਂ ਨੂੰ ਮਿਹਨਤ ਕਰਨ ਵਾਲੇ ਲੋਕਾਂ ਨੂੰ ਲੁੱਟਣ ਦਾ ਇੱਕ ਵੱਡਾ ਜਿਹੜਾ ਇੱਕ ਫੈਸਲਾ ਲਿਆ ਗਿਆ ਸੀਗਾ ਕਿ ਜਿਹੜੀਆਂ ਰਜਿਸਟਰੀਆਂ ਆ ਉਹ ਬੰਦ ਕਰ ਦਿੱਤੀਆਂ ਗਈਆਂ ਸੀ ਉਸ ਤੋਂ ਬਾਅਦ 5 ਸਾਲ ਅਕਾਲੀ ਦਲ ਦੀ ਸਰਕਾਰ ਆਈ 5 ਸਾਲ ਕਾਂਗਰਸ ਦੀ ਸਰਕਾਰ ਆਈ ਪਰ ਇਹਨਾਂ ਨੇ ਕਿਸੇ ਨੇ ਵੀ ਇਸ ਵਰਗ ਨੂੰ ਬਚਾਉਣੇ ਲਈ ਕੋਈ ਕੋਸ਼ਿਸ਼ ਨਹੀਂ ਕੀਤੀ ਜਦੋਂ ਇੱਕ ਬੰਦੇ ਦਾ ਮਕਾਨ ਬਣਦਾ ਆ ਜਾਂ ਜ਼ਮੀਨ ਦੇ ਨਾਲ ਰਿਲੇਟਡ ਕੋਈ ਵੀ ਕੰਮ ਹੁੰਦਾ ਆ ਉਹ ਇਸ ਜਗ੍ਹਾ ਤੋਂ ਹੀ ਇਹ ਪਵਿੱਤਰ ਧਰਤੀ ਕਿਹਾ ਸਕਦਾ ਕਿ ਇਹਦੇ ਤੋਂ ਹੀ ਜਿਹੜੀ ਜ਼ਮੀਨ ਉਹ ਉਸਾਰੀ ਸ਼ੁਰੂ ਹੁੰਦੀ ਆ ਚਾਹੇ ਉਹ ਸ਼ਮਸ਼ਾਨ ਘਾਟ ਲਾ ਲੋ ਚਾਹੇ ਸਕੂਲ ਲਾ ਲੋ ਮੰਦਰ ਗੁਰਦੁਆਰਾ ਸਾਹਿਬ ਕੋਈ ਵੀ ਚੀਜ਼ ਹੈਗੀ ਇਸ ਧਰਤੀ ਤੋਂ ਜਦੋਂ ਲਿਖਤ ਹੁੰਦੀ ਆ ਉਦੋਂ ਹੀ ਬੰਦਾ ਮਾਲਕ ਬਣਦਾ ਆ ਤੇ ਇਸ ਜਿਹੜੀ ਪਵਿੱਤਰ ਧਰਤੀ ਦੇ ਅੱਜ ਜਿਹੜਾ ਪੰਜਾਬ ਸਰਕਾਰ ਵਾਲੇ ਦਾ ਫੈਸਲਾ ਲਿਆ ਗਿਆ ਆ ਉਸ ਫੈਸਲੇ ਤੇ ਮੈਂ ਦੱਸਣਾ ਚਾਹੁੰਦਾ ਕਿ ਰਜਿਸਟਰੀ ਕਰਾਣੇ ਦੇ ਲਈ ਹੁਣ ਕੋਈ ਵੀ ਐਨਓਸੀ ਦੀ ਜ਼ਰੂਰਤ ਨਹੀਂ ਹੈਗੀ ਇਹ ਸਰਕਾਰ ਦੀ ਵੱਡੀ ਉਪलब्ਧੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਜਿਹੜਾ ਸੁਪਨਾ ਸੀਗਾ ਉਹਨਾਂ ਦਾ ਕਿ ਹਰ ਇੱਕ ਗਰੀਬ ਤੇ ਮਜ਼ਦੂਰ ਬੰਦੇ ਦਾ ਜਿਹੜਾ ਕਿ ਹੱਥ ਪੜਨਾ ਉਹਨਾਂ ਦਾ ਸੁਪਨਾ ਸੀ ਉਹ ਪੂਰਾ ਹੋਇਆ ਕੱਲ ਕੇਜੀਵਤ ਸਾਹਿਬ ਦੇ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਖੁਸ਼ਹਾਲੀ ਇਸ ਟਾਈਮ ਆ ਹੈਗੀ ਆ ਕਿ ਜਿਹਦੇ ਵਿੱਚ 600 ਯੂਨਿਟ ਲਾ ਲੋ ਉਹ ਵੀ ਬਿਲਕੁਲ ਮੁਕਤ ਹੈਗੀ ਆ ਉਸ ਤੋਂ ਬਾਅਦ ਜਿਹੜੇ ਬੇਰੁਜ਼ਗਾਰ ਸਾਡੇ ਭਰਾ ਸੀਗੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਸਰਕਾਰੀ ਹਸਪਤਾਲਾਂ ਵਿੱਚ ਤੁਸੀਂ ਜਾ ਕੇ ਦੇਦੇ ਸੀ ਪ੍ਰਾਈਵੇਟਾਂ 'ਚ ਵੱਡੇ ਵੱਡੇ ਟੈਸਟ ਜਿਹੜੇ ਲਿਖੇ ਜਾਂਦੇ ਸੀ ਉਹਨਾਂ ਦੇ ਪੈਸੇ ਲੱਗਦੇ ਸੀ ਸਰਕਾਰੀ ਹਸਪਤਾਲ ਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਦਵਾਈ ਅਤੇ ਜਿਹੜਾ ਕੀ ਇਲਾਜ ਆ ਬਿਲਕੁਲ ਫ੍ਰੀ ਹੋ ਰਿਹਾ ਗੱਲ ਗੱਲ ਕਰੀਏ ਪੰਜਾਬ ਸਰਕਾਰ ਦੀ ਵੀ ਕਹਿ ਰਹੇ ਜੀ ਐਨਓਸੀ ਫ੍ਰੀ ਕਰਤੀ ਗਈ ਹੈ ਪਰ ਲੱਗਦਾ ਨਹੀਂ ਜੀ ਭਗਵੰਤ ਮਾਨ ਸਰਕਾਰ ਨੇ ਐਨਓਸੀ ਲਈ ਦੀ ਆਪ ਹੀ ਲਗਾ ਕੇ ਤਾਂ ਆਪ ਹੀ ਕਰਤੀ ਜੀਏ ਦੇਖੋ ਮੇਰੀ ਇੱਕ ਮੇਰੀ ਇੱਕ ਗੱਲ ਸੁਣਨੀ ਆ ਇਹਦੇ ਵਿੱਚ ਜਿਹੜੀ ਤੁਸੀਂ ਐਨਓਸੀ ਦੀ ਗੱਲ ਕਰ ਰਹੇ ਹੈਗੇ ਆ ਉਹਦੇ ਵਿੱਚ ਜਿਹੜੀ ਕਿ ਸਰਕਾਰ ਜਿੱਦਾਂ ਬਣੀ ਸੀ ਉਹਦੇ ਤੋਂ ਬਾਅਦ ਜਿਹੜੀ ਕਿ ਭਗਵੰਤ ਮਾਨ ਸਾਹਿਬ ਨੇ ਜਿਹੜੇ ਉਹਦੇ ਵਿੱਚ ਰੈਲੈਕਸੇਸ਼ਨ ਦਿੱਤੀ ਸੀ ਕਿ ਉਹਨਾਂ ਨੇ ਇੱਕ ਲਿਸਟ ਤਿਆਰ ਕੀਤੀ ਕਿ ਜਿਹੜੇ ਪਿੰਡ ਪ੍ਰਾਣੀ ਵਾਦੀ ਦੇ ਵਿੱਚ ਆਉਂਦੇ ਆ ਜਾਂ ਬਹੁਤ ਹੱਦ ਤੱਕ ਜਿਹੜੇ ਪਿੰਡ ਆ ਉਹ ਲਿਸਟ ਵਿੱਚ ਸੀਗੇ ਕਿ ਜਿਨ੍ਹਾਂ ਲਈ ਐਨਓਸੀ ਦੀ ਲੋੜ ਨਹੀਂ ਬੰਦੀ ਸੀ ਤੇ ਪਰ ਹੁਣ ਕੱਲ ਜਿਹੜਾ ਫੈਸਲਾ ਆਇਆ ਹੁਣ ਕੋਈ ਵੀ ਰਜਿਸਟਰੀ ਕਰਾਉਣੇ ਲਈ ਕਿਸੇ ਪਰ ਕਾਦੀ ਐਨਓਸੀ ਲੋਡ ਨਹੀਂ ਹੈਗੀ ਖੱਜਲ ਖਰਾਬੀ ਘਟੂਗੀ ਲੋਕਾਂ ਦੀ ਦੇ ਨਾਲ ਲੋਕਾਂ ਦੀ ਮੇਰੀ ਸਮਝ ਮੁਤਾਬਕ 100 ਚੋਂ 100% ਜਿਹੜੀ ਕਿ ਉਹਨਾਂ ਦੀ ਖੱਜਲ ਖਰਾਬੀ ਆ ਉਹ ਘਟ ਗਈ ਆ ਤੇ ਕੱਲ ਤੋਂ ਜਿਹੜਾ ਕਿ ਖੁਸ਼ਹਾਲੀ ਦੀ ਰਾਹ ਤੇ ਜਿਹੜਾ ਪੰਜਾਬ ਸ਼ੁਰੂ ਹੋ ਗਿਆ ਜਿਹੜੀਆਂ ਕੰਨੀਆਂ ਕਟੀਆਂ ਨੇ ਚਲੋ ਤਾਂ ਜ਼ਾਇਦ ਸੀ ਕਿ ਉਹਨਾਂ ਨੇ ਐਨਓਸੀ ਨਾਲ ਲੋਡ ਚ ਗਈ ਪਰ ਜਿਹੜੇ ਲੋਕ ਆਮ ਲੋਕ ਉਹ ਉਹ ਤੱਕਿਆ 18 ਜਿਹੜੇ ਘਰ ਦੇ ਨਾਲ ਕੋਈ ਪਲਾਟ ਸੀ ਆਪਣੇ ਉਹ ਲੈਣਾ ਚਾਹੁੰਦੇ ਉਹਨਾਂ ਨੂੰ ਨਹੀਂ ਮਿਲ ਰਿਹਾ ਜਿੱਥੇ ਵੀ ਅਨੋਖੀ ਦੇਖੋ ਉਹਦਾ ਸਾਰਾ ਕੱਲ ਹੱਲ ਮੁੱਖ ਮੰਤਰੀ ਸਾਹਿਬ ਨੇ ਕਰ ਦਿੱਤਾ ਆ ਉਹਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਅੱਜ ਕੱਲ ਦੇ ਵਿੱਚ ਆ ਜਾਣਾ ਜਿਹਦੇ ਕਿ ਪੂਰੀ ਤਰ੍ਹਾਂ ਕਿ ਡਿਸਕ੍ਰਾਈਬ ਕੀਤਾ ਹੋਗਾ ਕਿ ਜੋ ਵੀ ਸਰਕਾਰ ਦੀਆਂ ਫੈਸਲਾ ਲਿਆ ਗਿਆ ਆ ਕੋ ਸਾਰਾ ਦੇ ਵਿੱਚ ਲਿਖਿਆ ਹੋਣਾ ਤੋਂ ਮੈਂ ਪੰਜਾਬ ਦੇ ਵਸਨੀਕਾਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦੇਣੀ ਚਾਹੁੰਦਾ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਤੇ ਭਗਵੰਤ ਮਾਨ ਸਾਹਿਬ ਨੇ ਤੁਹਾਡਾ ਜਿਹੜਾ ਸੁਪਨਾ ਤੁਸੀਂ ਦੇਖਿਆ ਸੀ ਉਹ ਪੂਰਾ ਕੀਤਾ ਨੌਜਵਾਨ ਵੀਰ ਬਜ਼ੁਰਗ ਬੱਚੇ ਸਾਰੇ ਇਸ ਟਾਈਮ ਪੰਜਾਬ ਦੇ ਵਿੱਚ ਖੁਸ਼ਹਾਲ ਹੋ ਰਹੇ ਨੇ ਤੇ ਜਿਹੜੇ ਕਿ ਸਾਡੇ ਵਪਾਰੀ ਭਲਾ ਨੇ ਉਹ ਵੀ ਤਰੱਕੀ ਦੀ ਰਾਹ ਤੇ ਇਸ ਟਾਈਮ ਪੰਜਾਬ ਜਾ ਰਿਹਾ ਕਿਤੇ ਲੱਗਦਾ ਨਹੀਂ ਵੀ ਵੋਟਾਂ ਨੂੰ ਲੈ ਕੇ ਪਾਲਿਸੀ ਦੀ ਸਟਾਂਟਾ ਹੈ ਦੇਖੋ ਇਹ ਤੁਹਾਡਾ ਆਪਣਾ ਹੈਗਾ ਤਰੀਕਾ ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਆਂ ਅਗਰ ਤੁਸੀਂ ਵੋਟਾਂ ਦੇ ਸਟੈਂਡ ਦੀ ਗੱਲ ਕਰਦੇ ਆਂ ਕਿ ਜਿਹੜੀ 600 ਜੁਨਟ ਆ ਉਹ ਕਿਸੇ ਆਮ ਆਦੀ ਪਾਰਟੀ ਦੇ ਵਰਕਰਾਂ ਦੇ ਲਈ ਨਹੀਂ ਨਾ ਕਿ ਪੂਰੇ ਪੰਜਾਬ ਦੇ ਜਿਹੜੇ ਸਾਡੇ ਵਾਸੀ ਰਹਿੰਦੇ ਉਹਨਾਂ ਦੇ ਲਈ ਇਹ ਸੁਲਤਾਨੇ ਇਹ ਕਿਸੇ ਪਾਰਟਿਕੂਲਰ ਪਾਰਟੀ ਲਈ ਨਹੀਂ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੇ ਪੂਰੇ ਪੰਜਾਬ ਰਾਜ ਦੇ ਮੁੱਖ ਮੰਤਰੀ ਨੇ ਉਹਨਾਂ ਲਈ ਸਾਰੀਆਂ ਪਾਰਟੀਆਂ ਸਾਰੇ ਧਰਮ ਸਾਰੇ ਲੋਕ ਬਰਾਬਰ